ਸੀਗਾ ਡੇਢ ਦੋ ਕਿਲੋਮੀਟਰ। ਤੇ ਭੇਡਾਂ ਵਾਲਿਆਂ ਨੇ ਕੀ ਕੀਤਾ ਵੀ ਉਹ ਉਹ ਪਹੀ ਦੇ ਵਿੱਚ ਭੇਡਾਂ ਲਾ ਲਈਆਂ, ਭੇਡਾਂ ਲਾ ਲਈਆਂ। ਉਹਨਾਂ ਨੂੰ ਪਤਾ ਵੀ ਇੱਥੋਂ ਲੰਘੂਗਾ ਤੇ ਉਧਰੋਂ ਮੈਂ ਲੇਟ, ਤੇ ਲੇਟ ਤਾਂ ਬੰਦਾ ਟੈਨਸ਼ਨ ਤਾਂ ਪੈਂਦੀ ਹੈ, ਤੁਹਾਨੂੰ ਪਤਾ ਕਲਾਕਾਰ ਦੇ ਵੀ ਯਾਰ ਉਧਰੋਂ ਕਮੇਟੀ ਵਾਲੇ ਬੋਲਣਗੇ ਨਾ, ਸਰੋਤੇ ਗਾਲਾਂ ਕੱਢਣਗੇ। ਤੇ ਮੈਂ ਲੇਟ, ਮੈਂ ਉਹਨਾਂ ਨੂੰ ਬਥੇਰੇ ਹੱਥ ਉੱਤੇ ਬੰਨਾ ਵੀ ਬਾਈ ਪਾਸੇ ਕਰ ਲੈ ਯਾਰ ਵੀ ਬਣ ਕੇ ਮੈਂ ਬਹੁਤ ਲੇਟ ਆ ਬਹੁਤ ਯਾਰ ਵੀ ਇੱਦਾਂ ਹੋ ਜੂ, ਐ ਹੋ ਜੂ। ਉਹ ਕਹਿੰਦਾ ਵੀ ਗੱਲ ਸੁਣ ਲਾ, ਤੂੰ ਬੱਕਰੀਆਂ ਦਾ ਗਾਣਾ ਗਾਇਆ, ਉਹਨਾਂ ਦੇ ਬਣਾਤੇ ਤੂੰ ਨੰਬਰ, ਤੇ ਸਾਨੂੰ ਹੁਣ ਮਜ਼ਾਕ ਕਰਦੇ ਉਹ ਵੀ ਸਾਨੂੰ ਜ਼ੀਰੋ ਸਮਝਦੇ ਆ। ਤੇ ਕਹਿੰਦੇ ਵੀ ਜਾਂ ਵਾਅਦਾ ਕਰ ਵੀ ਬਾਬੇ ਦੇ ਬਾਬੇ ਦੀ ਕਸਮ ਲੱਗੇ ਤੈਨੂੰ ਵੀ ਤੂੰ ਭੇਡਾਂ ਵਾਲਿਆਂ ਦਾ ਗਾਣਾ ਵੀ ਗਾਉਣਾ ਹੈ। ਕੋਈ ਉਹ ਕੀ ਕਹਿੰਦੇ ਨੇ, ਡਰ ਮੂਹਰੇ ਭੂਤ ਨਹੀਂ ਨੱਚਦੇ, ਜਾਂ ਕਹਿੰਦੇ ਹੁੰਦੇ ਛਿੱਤਰਾਂ ਮੂੰਹ ਕੀ ਕਹਿੰਦੇ ਨੌ ਮਣ ਝੜਦੀ ਹੈ। ਉਹ ਮੈਂ ਕਹਦਾ ਮੈਂ ਕਹਿੰਦਾ ਮੈਂ ਠੀਕ ਆ ਭਰਾ, ਆਪਣਾ ਗਾ ਦੂੰਗਾ। ਉਹ ਫਿਰ ਮੈਨੂੰ ਆ ਕੇ ਨਾ ਫਿਰ ਮੈਂ ਸ਼ਾਮੀ ਆਪਣਾ ਪ੍ਰੋਗਰਾਮ ਨੂੰ ਬੰਦ ਕਰਕੇ ਤੇ ਫਿਰ ਪੈਗ ਪੁੱਗ ਲਾ ਕੇ ਫਿਰ ਮੈਂ ਗਾਣਾ ਲਿਖਿਆ। ਤੇ ਗਾਣਾ ਲਿਖਿਆ ਭੇਡਾਂ ਵਾਲਿਆਂ ਦਾ। ਕਹਿੰਦੀ ਵੇ ਮੈਂ ਨੰਗ ਨਾਲ ਲਾ ਲਈ ਵੇ ਮਲੰਗ ਨਾਲ ਲਾ ਲਈ, ਨੰਗ ਨਾਲ ਲਾ ਲਈ ਵੇ ਮਲੰਗ ਨਾਲ ਲਾ ਲਈ, ਉਦੋਂ ਸੋਚ ਕੇ ਨਾ ਲਾਈਆਂ ਵੇ ਮੈਂ ਕਰ ਬੈਠੀ ਕਾਹਲੀ, ਵਰਾ ਲੈਣਾ ਵੇ ਤੂੰ ਰੁੱਸੀ ਨੂੰ ਮਨਾ ਲੈਣਾ ਵੇ ਤੂੰ ਰੁੱਸੀ ਨੂੰ ਵਰਾ ਕੇ। ਕਹਿੰਦੀ ਪੰਜ ਸਾਲ ਹੋ ਗਏ ਸਾਡੀ ਯਾਰੀ ਲੱਗੀ ਨੂੰ ਵੇ ਕਿਤੇ ਸੂਟ ਵੀ ਨਹੀਂ ਦਿੱਤਾ ਤੂੰ ਸਵਾ ਕੇ। ਉਹ ਕਹਿੰਦਾ ਗੱਲ ਸੁਣ ਵੀ ਮੈਂ ਨਾ ਬਾਹਲਾ ਗਰੀਬ ਐ। ਕਹਿੰਦਾ ਇੱਕ ਬਾਪੂ ਮੇਰਾ ਬਾਹਲਾ ਅੜਬ ਹੈ, ਕਹਿੰਦਾ ਮੈਨੂੰ ਵੀ ਪੈਸੇ ਪੂਰੇ ਨਹੀਂ ਦਿੰਦਾ, ਕਹਿੰਦਾ ਮੈਨੂੰ ਦਸ ਕੁ ਰੁਪਈਏ ਦਿੰਦਾ ਵਾ ਬੀੜੀਆਂ ਬੂੜੀਆਂ ਵਾਸਤੇ, ਕਹਿੰਦਾ ਤੇ ਕਹਿੰਦਾ ਵੱਧ ਪੈਸੇ ਨਹੀਂ ਦਿੰਦਾ। ਤੇ ਕਹਿੰਦਾ ਐਤਕੀ ਤੂੰ ਐਵੇਂ ਗੁੱਸੇ ਨਾ ਹੋ, ਕਹਿੰਦਾ ਵੀ ਮੈਂ ਨਾ ਐਤਕੀ ਭੇਡਾਂ ਦੀ ਉੱਨ ਚੋਰੀ ਵੇਚੂੰਗਾ ਬਾਪੂ ਤੋਂ, ਤੇ ਫੇਰ ਮੈਂ ਤੈਨੂੰ ਪੈਸੇ ਦਊਂਗਾ, ਭਲਾ ਝਾਂਜਰਾਂ ਸੰਭਾਲੀ ਭਲਾ ਸੂਟ ਸੰਭਾਲੀ। ਕੀ ਕਹਿੰਦਾ ਭਲਾ? ਸੁਣ ਤਾਂ ਦਿਓ। ਕਹਿੰਦਾ ਪਾ ਨਾ ਐਵੇਂ ਦੂਰੀ ਨਹੀਂ ਇਹ ਮੇਰੀ ਮਜਬੂਰੀ, ਪਾ ਨਾ ਐਵੇਂ ਦੂਰੀ ਪਾਨਾ ਐਵੇਂ ਦੂਰੀ ਨਹੀਂ ਇਹ ਇਹ ਮੇਰੀ ਮਜਬੂਰੀ, ਐਤਕੀ ਡਿਮਾਂਡ ਤੇਰੀ ਕਰ ਦੂੰਗਾ ਪੂਰੀ, ਇੱਕ ਲਿਆ ਕੇ ਰੱਖੀ ਇੱਕ ਲਿਆ ਕੇ ਰੱਖੀ ਤੇਰੇ ਲਈ ਮੈਂ ਡੋਰੀ। ਕਹਿੰਦਾ ਭੇਡਾਂ ਦੀ ਬਿੱਲੋ ਉੱਨ ਵੇਚ ਕੇ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ, ਭੇਡਾਂ ਦੀ ਬਿੱਲੋ ਉੱਨ ਵੇਚ ਕੇ ਤੈਨੂੰ ਦੇਊਂਗਾ ਬਾਪੂ ਤੋਂ ਪੈਸੇ ਚੋਰੀ, ਭਲਾ ਝਾਂਜਰਾਂ ਬਣਾ ਲਈ ਭਾਵੇਂ ਸੂਟ ਤੋਂ ਸਵਾ ਲਈ। ਇਹ ਵੀ ਸੁਣਾਵਾਂਗੇ ਤੈਨੂੰ। ਸੁਰ ਦੇ ਕਾਕਾ, ਸੁਰ ਤਿਆਰ ਹੀ ਰੱਖਿਆ ਕਰੋ ਯਾਰ, ਤੁਸੀਂ ਕਿਹੜਾ ਕਿਤੋਂ ਲੈ ਕੇ ਜਾਣਾ ਹੈ? ਇਹ ਕਿਹੜਾ ਤੋਂ ਮੁੱਲ ਆਉਂਦਾ ਭਾਈ? ਇਹ ਪੱਕੇ ਦੁੱਧ ਦੇ ਕਿਹੜਾ ਸੁਰ? ਸਾਢੇ ਤਿੰਨ ਸਾਢੇ ਤਿੰਨ। ਭਾਈ ਇਹ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ ਤੋੜ ਗਏ ਬੱਕਰੀਆਂ ਵਾਲੇ।
ਨਿੱਤ ਕਹਿੰਦੇ ਚਾਹ ਦੀ ਘੁੱਟ ਪੀ ਜਾ ਪਤਲੋ, ਨਿੱਤ ਕਹਿੰਦੇ ਚਾਹ ਦੀ ਘੁੱਟ ਪੀ ਜਾ ਪਤਲੋ,
ਨਾ ਬੱਲੀਏ, ਨਾ ਬੱਲੀਏ,
ਵਿੱਚ ਲੱਚੀਆਂ ਤੇ ਲਾਉਂਗੀ ਉਬਾਲੇ, ਵਿੱਚ ਲੱਚੀਆਂ ਤੇ ਲਾਉਂਗੀ ਉਬਾਲੇ। ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ ਤੋੜ ਗਏ ਬੱਕਰੀਆਂ ਵਾਲੇ।
ਓ ਤੂੰ ਤਾਂ ਕੱਚੀ ਲੱਸੀ ਨਾ ਬੁਲਾਉਣ ਜੋਗਰੀ, ਤੂੰ ਤਾਂ ਕੱਚੀ ਲੱਸੀ ਨਾ ਬੁਲਾਉਣ ਜੋਗਰੀ, ਸਾਡਾ ਵੀ ਵੇਖ ਲਾ ਜੇਰਾ, ਹਾਨੀ ਸਾਡਾ ਵੀ ਵੇਖ ਲਾ ਜੇਰਾ।
ਝੂਠੀ ਗੱਲ ਵੇ, ਝੂਠੀ ਗੱਲ ਵੇ।
ਲੈ ਜਾ ਗੰਨ ਫੜ ਕੇ ਸਜਰੇ ਬੱਕਰੀ, ਜੋਈ ਦੋ ਨੰਗੀ ਕਰਦਾ ਲਵੇਰਾ। ਲੈ ਜਾ ਗੰਨ ਫੜ ਕੇ ਸਜਰੇ ਬੱਕਰੀ, ਜੋਈ ਦੋ ਨੰਗੀ ਕਰਦਾ ਲਵੇਰਾ। ਏ
ਨਿੱਤ ਕਹਿੰਦੀ ਜਾਦੀ ਕੁੱਟ ਪੀ ਜਾ ਪਤਲਾ, ਨਿੱਤ ਕਹਿੰਦੀ ਜਾਦੀ ਕੁੱਟ ਪੀ ਜਾ ਪਤਲਾ।
ਤਿੰਨ ਬੱਲੀਏ, ਤਿੰਨ ਬੱਲੀਏ,
ਵਿੱਚ ਲੱਚੀਆਂ ਤੇ ਲਾਉਂਗੀ ਉਬਾਲੇ, ਵਿੱਚ ਲੱਚੀਆਂ ਤੇ ਲਾਉਂਗੀ ਉਬਾਲੇ। ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਤੋੜ ਕੇ ਬੱਕਰੀਆਂ ਵਾਲੇ।
ਉਹ ਤੂੰ ਤਾਂ ਕੱਚੀ ਲੱਸੀ ਨਾ ਬੁਲਾਉਣ ਜੋਗਰੀ, ਤੂੰ ਤਾਂ ਕੱਚੀ ਲੱਸੀ ਨਾ ਭੁਲਾਉਣ ਜੋਗਰੀ, ਸਾਡਾ ਵੀ ਵੇਖ ਲਾ ਜੇਰਾ, ਹਾਨੀ ਸਾਡਾ ਵੀ ਵੇਖ ਲੈ ਜੇਰਾ।
ਝੂਠੀ ਗੱਲ ਵੇ, ਝੂਠੀ ਗੱਲ ਵੇ।
ਲੈ ਜਾ ਕੰਨ ਫੜ ਕੇ ਸਜਰੇ ਬੱਕਰੀ, ਜੋਈ ਦੋ ਨੰਗੀ ਕਰਦਾ ਲਵੇਰਾ। ਲੈ ਜਾ ਕੰਨ ਫੜ ਕੇ ਸਜਰੇ ਬੱਕਰੀ, ਜੋਈ ਦੋ ਨੰਗੀ ਕਰਦਾ ਲਵੇਰਾ।
ਬੱਕਰੀ ਨੂੰ ਮੱਝ ਤੂੰ ਬਣਾਈ ਫਿਰਦਾ ਬਾਲਿਆ ਸਿਆਣਿਆ, ਪਾਣੀ ਚ ਬੁਲਾਉਣ ਦਾ ਤੂੰ ਲਾਉਣਾ ਭੱਜ ਵੇ ਮੈਨੂੰ ਮਰ ਜਾਣਿਆ। ਬੱਕਰੀ ਨੂੰ ਮੱਝ ਤੂੰ ਬਣਾਈ ਫਿਰਦਾ, ਪਾਣੀ ਚ ਬੁਲਾਉਣ ਦਾ ਤੂੰ ਲਾਉਣਾ ਭੱਜ ਵੇ, ਪਾਣੀ ਚ ਬੁਲਾਉਣ ਦਾ ਤੂੰ ਲਾਉਣਾ ਭੱਜ ਵੇ ਮੈਨੂੰ ਮਰ ਜਾਣਿਆ।
ਉਹ ਦਿਨ ਨਗਲੇ ਜੀ ਹਨੀ ਸਣੇ ਬੱਕਰੇ, ਦਿਨ ਨਗਲੇ ਜੀ ਹਨੀ ਸਣੇ ਬੱਕਰੇ, ਪੁੱਤ ਵਾਂਗਰਾ ਮੀਮਣੇ ਪਾਲੇ, ਪੁੱਤ ਵਾਂਗਰਾ ਮੀਮਣੇ ਪਾਲੇ, ਜਵਾਕ ਵਾਂਗਰਾ ਮੀਮਣੇ ਪਾਲੇ।
ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਏ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਤੋੜ ਕੇ ਬੱਕਰੀਆਂ ਵਾਲੇ।
ਉਹ ਪੀ ਲਾ ਕੇ ਦੁੱਧ ਦੀ ਪਤੀਲੀ ਆ ਭਰੀ ਵਿੱਚ ਖੰਡ ਪਾਈ ਨੀ, ਧੜਕਦੀ ਇੱਟਾਂ ਦੇ ਆ ਚੁੱਲ੍ਹੇ ਤੇ ਤਰੀ ਜੰਮ ਗਈ ਮਲਾਈ ਨੀ। ਪੀ ਲਾ ਕੇ ਦੁੱਧ ਦੀ ਪਤੀਲੀ ਆ ਭਰੀ ਵਿੱਚ ਖੰਡ ਪਾਈ ਨੀ, ਧੜਕਦੀ ਇੱਟਾਂ ਦੇ ਆ ਚੁੱਲ੍ਹੇ ਤੇ ਤਰੀ ਜੰਮ ਗਈ ਮਲਾਈ ਨੀ।
ਸੱਪਣੀ ਦੇ ਵਾਂਗੂ ਦੇ ਕੇ ਦੁੱਧ ਦਾ ਵਿਛਟਾ, ਸੱਪਣੀ ਦੇ ਵਾਂਗੂ ਦੇ ਕੇ ਦੁੱਧ ਦਾ ਵਿਛਟਾ, ਮੈਨੂੰ ਫੜਦਾ ਚਲਾ ਕੇ ਬਥੇਰਾ, ਮੈਨੂੰ ਫੜਦਾ ਚਲਾ ਕੇ ਬਥੇਰਾ।
ਉਹ ਲੈ ਜਾ ਕੰਨੋਂ ਫੜ ਕੇ, ਲੈ ਜਾ ਕੰਨੋਂ ਪਕੜ ਕੇ, ਲੈ ਜਾ ਕੰਨੋਂ ਖਿੱਚ ਕੇ, ਹੋ ਲੈ ਜਾ ਕੰਨੋਂ ਫੜ ਕੇ ਸੱਜਰੇ ਬੱਕਰੀ ਚੋਈ ਦੋੜੰਗੀ ਕਰਦਾ ਲਵੇਰਾ। ਲੈ ਜਾ ਕੰਨੋਂ ਫੜ ਕੇ ਸੱਜਰੇ ਬੱਕਰੀ ਚੋਈ ਦੋੜੰਗੀ ਕਰਦਾ ਲਵੇਰਾ।
ਕੱਲ ਦਾ ਤੂੰ ਲੰਘ ਸੱਤ ਵਲ ਬੰਨ ਕੇ ਤੈਨੂੰ ਮੈਂ ਵੀ ਸਮਝਾਂ, ਚੀਚੀ ਨਾਲ ਪੌਣੇ ਦਾ ਰੁਮਾਲ ਬੰਨ ਕੇ ਮੈਨੂੰ ਮਾਰੇ ਰੱਬ ਜਾ। ਕੱਲ ਦਾ ਤੂੰ ਲੰਘ ਸੱਤ ਵਲ ਬੰਨ ਕੇ, ਚੀਚੀ ਨਾਲ ਪੌਣੇ ਦਾ ਰੁਮਾਲ ਬੰਨ ਕੇ, ਚੀਚੀ ਨਾਲ ਪੌਣੇ ਦਾ ਰੁਮਾਲ ਬੰਨ ਕੇ ਮੈਨੂੰ ਮਾਰੇ ਰੱਬ ਜਾ।
ਉਹ ਐਵੇਂ ਤਾਂ ਨਹੀਂ ਅਸੀਂ ਪੂਰੇ ਪੰਦਰਾਂ ਸਾਲ, ਐਵੇਂ ਤਾਂ ਨਹੀਂ ਅਸੀਂ ਪੂਰੇ ਪੰਦਰਾਂ ਸਾਲ ਹੈ ਨੀ ਇੱਜੜੀ ਚਾਰ ਕੇ ਗਾਲੇ, ਹੈ ਨੀ ਇੱਜੜੀ ਚਾਰ ਕੇ ਗਾਲੇ। ਮੈਂ ਕਿਹਾ ਬੱਕਰੀਆਂ ਚਾਰ ਕੇ ਗਾਲੇ, ਹਾਂ ਬੱਕਰੀਆਂ ਚਾਰ ਕੇ ਗਾਲੇ।
ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ, ਤੋੜ ਗਏ ਬੱਕਰੀਆਂ ਵਾਲੇ।
ਉਹ ਜੀ ਆ ਬਠੋਰੇ ਬੱਚੇ ਦੀ ਗੱਲ ਨਹੀਂ ਸਮਝ ਆਂਦੇ ਲੋੜਨਾ, ਬੋਲ ਖਾਤੇ ਚਾਹੀਦਾ ਕੀ ਕਰ ਗੱਲ ਨਹੀਂ ਪੈਸਿਆਂ ਦੇ ਲੋੜਨਾ, ਬੋਲ ਖਾਤੇ ਚਾਹੀਦਾ ਕੀ ਕਰ ਗੱਲ ਨਹੀਂ ਪੈਸਿਆਂ ਦੀ ਲੋੜਨਾ, ਬੋਲ ਖਾਤੇ ਚਾਹੀਦਾ ਕੀ ਕਰ ਗੱਲ ਨਹੀਂ ਪੈਸਿਆਂ ਦੀ ਲੋੜਨਾ।
ਮਾੜੀ ਵਾਲੇ ਭੱਟੀ ਦੇ ਮਗਰ ਲੱਗ ਕੇ, ਮਾੜੀ ਵਾਲੇ ਭੱਟੀ ਦੇ ਮਗਰ ਲੱਗ ਕੇ, ਮੋਰ ਸੇਕੇ ਜਾਣੇ ਵੱਡਿਆਂ ਦਲੇਰਾ, ਮੋਰ ਸੇਕੇ ਜਾਣੇ ਵੱਡਿਆਂ ਦਲੇਰਾ।
ਉਹ ਲੈ ਜਾ ਕੰਨੋਂ ਫੜ ਕੇ, ਲੈ ਜਾ ਕੰਨੋਂ ਪਕੜ ਕੇ, ਲੈ ਜਾ ਕੰਨੋਂ ਖਿੱਚ ਕੇ।
ਆ ਲੈ ਜਾ ਕੰਨੋਂ ਫੜ ਕੇ, ਲੈ ਜਾ ਕੰਨੋਂ ਪਕੜ ਕੇ, ਲੈ ਜਾ ਕੰਨੋਂ ਖਿੱਚ ਕੇ, ਜਾਂ ਫਿਰ ਲੈ ਜਾ ਪੁੱਛੋਂ, ਜਾਣੀ ਕਿ ਡੋਂਡਾ ਚ ਵੀ ਕਿਉਂ ਵੀ ਕਈ ਵਾਰੀ ਬੰਦੇ ਨਕਲੀ ਵਾਲ ਪਾਏ ਹੁੰਦੇ ਵੀ ਲੈ ਲੈ ਨਾ ਜਾਣਾ। ਆ ਲੈ ਜਾ ਕੰਨੋਂ ਫੜ ਕੇ ਸਜਰੇ ਬੱਕਰੀ ਜੋਈ ਦੋਣਗੀ ਕਰਦਾ ਲਵੇਰਾ। ਲੈ ਜਾ ਕੰਨੋਂ ਫੜ ਕੇ ਸਜਰੇ ਬੱਕਰੀ ਜੋਈ ਦੋਣਗੀ ਕਰਦਾ ਲਵੇਰਾ। ਲੈ ਜਾ ਕੰਨੋਂ ਫੜ ਕੇ ਸਜਰੇ ਬੱਕਰੀ ਜੋਈ ਦੋਣਗੀ ਕਰਦਾ ਲਵੇਰਾ।
ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ ਤੋੜਗੇ ਬੱਕਰੀਆਂ ਵਾਲੇ।
ਓ ਲੈ ਜਾ ਕੰਨੋਂ ਫੜ ਕੇ ਸਜਰੇ ਬੱਕਰੀ ਜੋਈ ਦੋਣਗੀ ਕਰਦਾ ਲਵੇਰਾ।
ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੀ ਯਾਰੀ ਤੋੜਗੇ ਬੱਕਰੀਆਂ ਵਾਲੇ।
ਓ ਲੈ ਜਾ ਕੰਨੋਂ ਫੜ ਕੇ ਸਜਰੇ ਬੱਕਰੀ ਜੋਈ ਦੋਣਗੀ ਕਰਦਾ ਲਵੇਰਾ। ਕੱਲ ਵਾਲਾ ਤਿਲ ਕਿਤੇ।